ਬਿਨਾਂ ਸ਼ਸਤਰ ਕੇਸੰਗ ਨਾ ਦੇਹੂੰ ਦੀਦਾਰੇ, ਇਹੋ ਮੋਰ ਆਗਿਆ ਸੁਨੋ ਲੈ ਪਿਆਰੇ। ਉਦੋਂ ਗੁੱਸਾ ਆਉਂਦਾ ਸੀ ਕਿ ਜਦੋਂ ਰਿਸ਼ਤੇਦਾਰ ਕਹਿੰਦੇ ਸੀ ਕਿ ਨਹੀਂ ਕੇਸ ਨਹੀਂ ਰੱਖਣੇ ਤੂੰ, ਉਦੋਂ ਹੁੰਦਾ ਸੀ ਐਵੇਂ ਮਨੋ ਕਿ ਹਾਂ ਕਿ ਵਾਹਿਗੁਰੂ ਮੇਰੇ ਨਾਲ ਐਵੇਂ ਹੋਵੇ ਕਿ ਕੇਸ ਵੀ ਰੱਖਾਂ ਮੈਂ?
ਮੈਂ ਜਾਂਦਾ ਹੀ ਨਹੀਂ ਸੀ ਉਹਨਾਂ ਕੋਲ।
ਗੁਰਮਤਿ ਸੰਗੀਤ ਦੀ ਜੇ ਆਪਾਂ ਗੱਲ ਕਰੀਏ ਕਿ ਸਿੱਖ ਪੰਥ ਦੇ ਵਿੱਚ ਜਿਵੇਂ ਗੁਰਮਤਿ ਸੰਗੀਤ ਦੀ ਜਿੰਨੀ ਮਹਾਨਤਾ, ਉਨੀ ਸ਼ਸਤਰਾਂ ਦੀ ਵੀ ਮਹਾਨਤਾ ਹੈਗੀ ਹੈ।
ਮੇਰੀ ਮੰਮੀ ਮੰਮੀ ਹੁਣ 'ਚ ਹੈਗੀ ਹੈ, ਉਹ ਕਹਿੰਦੀ ਹੈ ਮਤਲਬ ਤਬਲਾ ਹੈ, ਉਹ ਸਾਜ਼ ਹੈ, ਵਧੀਆ ਸਾਜ਼ ਹੈ, ਅੱਗੇ ਜਾ ਕੇ ਉਹ ਵੀ ਕੰਮ ਆਉਣਾ ਹੈ, ਪੜ੍ਹਾਈ ਵੀ ਕੰਮ ਆਉਣੀ ਹੈ। ਬਸ ਇਸ ਵਾਸਤੇ ਮੰਮੀ ਨੇ ਕਿਹਾ। ਮੰਮੀ ਮਨਾ ਨਹੀਂ ਕਰਦੀ ਸਰਦਾਰ ਬਣਨ ਨੂੰ, ਉਹ ਬਾਕੀ ਮਨਾ ਕਰਦੇ ਰਿਸ਼ਤੇਦਾਰ।
ਬੜੇ ਘਰ ਦੇ ਵੀ ਕਹਿੰਦੇ ਨੇ ਕਿ ਹਾਂ ਮੇਰਾ ਪੁੱਤਰ ਕਿ ਕਿਹੜੇ ਰਸਤੇ ਤੁਰਿਆ ਫਿਰਦਾ, ਪਰ ਇਹ ਕਦੇ ਮਨ ਦੇ ਵਿੱਚ ਹੁੰਦਾ ਕਿ ਹਾਂ ਮੇਰੇ ਘਰ ਦੇ ਕਹਿੰਦੇ ਆ?
ਬਈ ਕਈ ਲੋਕ ਕਹਿੰਦੇ ਸੀ ਕੇਸ ਰੱਖ ਲੈ, ਹੈ ਨਾ, ਮੇਰੇ ਮਤਲਬ ਰਿਸ਼ਤੇਦਾਰ ਹੈਗੇ, ਉਹ ਮਨਾ ਕਰਦੇ, ਕਹਿੰਦੇ ਰੱਖਣਾ ਨਹੀਂ। ਫਿਰ ਮੈਂ ਆਪਣੇ ਆਪ ਰੱਖੇ, ਮੈਨੂੰ ਵਧੀਆ ਲੱਗਾ ਕੇਸ ਰੱਖਣੇ ਵਾਸਤੇ ਮੈਂ ਰੱਖ ਲਏ।
ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਕੀ ਫਤਿਹ ਬੁਲਾਵੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕੇਸਾਂ ਦੀ ਮਹਾਨਤਾ ਬਾਰੇ, ਕੇਸਾਂ ਨੂੰ ਕਿਵੇਂ ਸਾਂਭਿਆ ਜਾਂਦਾ ਹੈ, ਉਹ ਅੱਜ ਆਪਾਂ ਚਰਚਾ ਕਰਾਂਗੇ। ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ, ਬਿਨਾਂ ਸ਼ਸਤਰ ਕੇਸੰਗ ਨਰੰਗ ਭੇਟ ਜਾਣੋ, ਹਨਾ। ਉਹਦੇ ਨਾਲ ਹੋਰ ਵੀ ਬਥੇਰੀਆਂ ਪੰਕਤੀਆਂ ਗੁਰਬਾਣੀ ਦੇ ਵਿੱਚ ਆਉਂਦੀਆਂ ਨੇ, ਜਿਵੇਂ ਕਿ ਬਿਨਾਂ ਸ਼ਸਤਰ ਕੇਸੰਗ ਨਾ ਦੇਹੂੰ ਦੀਦਾਰੇ, ਇਹੋ ਮੋਰ ਆਗਿਆ ਸੁਨੋ ਲੈ ਪਿਆਰੇ। ਇਸ ਤਰ੍ਹਾਂ ਹੀ ਸਾਡੇ ਨਾਲ ਜੁੜ ਚੁੱਕੇ ਨੇ ਐਵੇਂ ਦੇ ਸਿੰਘ ਜਿਨ੍ਹਾਂ ਦੇ ਪਹਿਲਾਂ ਕੇਸ ਨਹੀਂ ਸਨ ਤੇ ਹੁਣ ਕੇਸ ਹਨ ਅਤੇ ਗੁਰੂ ਵਾਲੇ ਸਿੰਘ ਵੀ ਬਣੇ ਹਨ। ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਸ਼ਿਵਮਾਨ ਸਿੰਘ।
ਸ਼ਿਵਮਾਨ ਸਿੰਘ। ਪਹਿਲਾਂ ਨਾਂ ਕੀ ਸੀਗਾ?
ਸ਼ਿਵਮ।
ਸ਼ਿਵਮ। ਤਾਂ ਤੁਸੀਂ ਜਿਵੇਂ ਸੰਗੀਤ ਵੀ ਬਹੁਤ ਸੋਹਣਾ ਕਰਦੇ ਹੋ, ਹਨਾ, ਸੰਗੀਤ ਗੁਰਮਤਿ ਸੰਗੀਤ ਦੀ ਜੇ ਆਪਾਂ ਗੱਲ ਕਰੀਏ ਤਾਂ ਗੁਰਮਤਿ ਸੰਗੀਤ ਦੇ ਵਿੱਚ ਤੁਸੀਂ ਤੁਹਾਨੂੰ ਕਿੰਨੇ ਸਾਲ ਹੋ ਗਏ ਕਿ ਇਸ ਲਾਈਨ ਦੇ ਵਿੱਚ ਆਉਂਦੇ ਨੂੰ?
ਤਿੰਨ ਸਾਲ।
ਤਿੰਨ ਸਾਲ ਹੋ ਗਏ। ਤੇ ਨਾਲ ਤੁਸੀਂ ਹਾਰਮੋਨੀਅਮ ਵੀ ਵਜਾ ਲੈਂਦੇ ਜਾਂ ਤਬਲਾ ਹੀ ਇਕੱਲਾ ਵਜਾਉਂਦੇ ਹੋ?
ਕੱਲਾ ਤਬਲਾ।
ਇਕੱਲਾ ਤਬਲਾ। ਤੇ ਜਿਵੇਂ ਤੁਸੀਂ ਦਸਤਾਰ ਸਜਾਉਂਦੇ ਹੋ, ਹਨਾ, ਕਿਹਦੇ ਤੋਂ ਇੰਸਪੀਰੇਸ਼ਨ ਕਿੱਥੋਂ ਮਿਲੀ ਕਿ ਜਿਵੇਂ ਮੈਂ ਦਸਤਾਰ ਸਜਾਵਾਂ?
ਇਹ ਦਰਅਸਲ ਮੈਂ ਨਾਟਾ ਸਾਹਿਬ ਜਾਣਾ ਤਬਲਾ ਸਿੱਖਣ ਵਾਸਤੇ। ਉੱਥੇ ਮੈਨੂੰ ਬਈ ਕਈ ਲੋਕ ਕਹਿੰਦੇ ਸੀ ਕੇਸ ਰੱਖ ਲੈ, ਹੈ ਨਾ, ਮੇਰੇ ਮਤਲਬ ਰਿਸ਼ਤੇਦਾਰ ਹੈਗੇ, ਉਹ ਮਨਾ ਕਰਦੇ, ਕਹਿੰਦੇ ਰੱਖਣਾ ਨਹੀਂ। ਫਿਰ ਮੈਂ ਆਪਣੇ ਆਪ ਰੱਖੇ, ਮੈਨੂੰ ਵਧੀਆ ਲੱਗਾ ਕੇਸ ਰੱਖਣੇ ਵਾਸਤੇ ਮੈਂ ਰੱਖ ਲਏ।
ਉਦੋਂ ਗੁੱਸਾ ਆਉਂਦਾ ਸੀ ਕਿ ਜਦੋਂ ਰਿਸ਼ਤੇਦਾਰ ਕਹਿੰਦੇ ਸੀ ਕਿ ਨਹੀਂ ਕੇਸ ਨਹੀਂ ਰੱਖਣੇ ਤੂੰ, ਉਦੋਂ ਹੁੰਦਾ ਸੀ ਐਵੇਂ ਮਨੋ ਕਿ ਹਾਂ ਕਿ ਵਾਹਿਗੁਰੂ ਮੇਰੇ ਨਾਲ ਐਵੇਂ ਹੋਵੇ ਕਿ ਕੇਸ ਵੀ ਰੱਖਾਂ ਮੈਂ?
ਮੈਂ ਜਾਂਦਾ ਹੀ ਨਹੀਂ ਸੀ ਉਹਨਾਂ ਕੋਲ।
ਅੱਛਾ, ਜਾਂਦੇ ਹੀ ਨਹੀਂ ਸੀ। ਚਲੋ, ਤੇ ਹੁਣ ਜਿਵੇਂ ਤੁਸੀਂ ਅ, ਇਕੱਲਾ ਗੁਰਮਤਿ ਸੰਗੀਤ ਦੀ ਜੇ ਆਪਾਂ ਗੱਲ ਕਰੀਏ ਕਿ ਸਿੱਖ ਪੰਥ ਦੇ ਵਿੱਚ ਜਿਵੇਂ ਗੁਰਮਤਿ ਸੰਗੀਤ ਦੀ ਜਿੰਨੀ ਮਹਾਨਤਾ, ਉਨੀ ਸ਼ਸਤਰਾਂ ਦੀ ਵੀ ਮਹਾਨਤਾ ਹੈਗੀ ਹੈ, ਹੈ ਨਾ? ਜਿਵੇਂ ਸ਼ਸਤਰਾਂ ਨੂੰ ਆਪਾਂ ਕਹਿੰਦੇ ਨੇ ਕਿ ਸਿੱਖ ਖੇਡ ਜਿਹੜੀ ਉਹ ਗੱਤਕਾ ਤੋਂ ਸ਼ੁਰੂ ਹੁੰਦੀ ਹੈ, ਹੈ ਨਾ? ਗੱਤਕਾ ਗੱਤਕਾ ਵੀ ਤੁਸੀਂ ਸਿੱਖਦੇ ਹੋ ਕਿ?
ਹਾਂਜੀ, ਸਿੱਖਦੇ ਗੱਤਕਾ।
ਸਿੱਖਦੇ ਹੋ। ਕੀ ਵਿੱਚ ਕਿੱਥੋਂ ਕਿੱਥੋਂ ਸ਼ੁਰੂ ਕੀਤਾ?
ਬਸ ਇੱਧਰੋਂ ਸ਼ੁਰੂ ਕੀਤਾ ਜੀ, ਗੁਰਦੁਆਰੇ ਤੋਂ ਸਿੱਖ ਕੇ ਸੁਰ ਸੁਰ ਤਬਲਾ ਸਿੱਖਣ ਲੱਗੇ, ਫਿਰ ਪੱਗ ਸਿੱਖ ਲਈ, ਫਿਰ ਅੱਗੇ ਗੱਤਕਾ ਸਾਰਾ ਕੁਛ।
ਅੱਛਾ, ਇਸੇ ਸਥਾਨ। ਤੇ ਦਸਤਾਰ ਮੁਕਾਬਲਾ ਹੋਏ ਹੁੰਦੇ ਨੇ, ਜਿਵੇਂ ਅ, ਗੁਰਮਤਿ ਸੰਗੀਤ ਦੇ ਮੁਕਾਬਲੇ ਹੁੰਦੇ ਨੇ, ਗੱਤਕੇ ਦੇ ਮੁਕਾਬਲੇ ਹੁੰਦੇ ਨੇ, ਤੁਸੀਂ ਕਿਤੇ ਮੁਕਾਬਲਿਆਂ ਦੇ ਵਿੱਚ ਹਿੱਸਾ ਲਿਆ ਕਿਤੇ ਕਦੇ ਦਸਤਾਰ ਦਾ ਲਿਆ ਹੋਵੇ?
ਦਸਤਾਰ ਦਸਤਾਰ ਦਾ ਕਾਫੀ ਵਾਰ ਲਿੱਤਾ।
ਕੀ ਪੋਜੀਸ਼ਨ ਕੀ ਆਈ?
ਕਰੇ ਫਸਟ, ਕਰੇ ਥਰਡ, ਐਵੇਂ।
ਠੀਕ ਹੈ। ਤੇ ਗੱਤਕੇ ਦੇ ਵਿੱਚ?
ਗੱਤਕਾ ਲਿੱਤਾ ਨਹੀਂ।
ਗੱਤਕੇ ਦੇ ਵਿੱਚ ਨਹੀਂ ਲਿਆ। ਗੁਰਮਤਿ ਸੰਗੀਤ ਦੇ ਵਿੱਚ?
ਲਿੱਤਾ ਹੈ, ਕਾਫੀ ਵਾਰ ਲਿੱਤਾ ਹੈ।
ਅੱਛਾ, ਤੇ ਘਰ ਦੇ ਕਦੇ ਇਹ ਨਹੀਂ ਕਹਿੰਦੇ ਕਿ ਹਾਂ ਤੂੰ ਕ- ਕਿਹੜੇ ਕੰਮਾਂ 'ਚ ਹੁੰਦਾ? ਕਈ ਘਰ ਦੇ ਵਿੱਚ ਇਹ ਹੁੰਦਾ ਕਿ ਹਾਂ ਆਪਾਂ ਅ, ਹੁੰਦੇ ਨੇ ਕਿ ਪੈਸੇ ਕਮਾਓ ਤੁਸੀਂ, ਹੈ ਨਾ, ਕਿ ਗੁਰਮਤਿ ਸੰਗੀਤ ਦੇ ਵਿੱਚ ਕੀ ਰੱਖਿਆ ਅੱਗੇ। ਬੜੇ ਅ, ਘਰ ਦੇ ਇਹ ਵੀ ਕਹਿੰਦੇ ਨੇ ਕਿ ਹਾਂ ਮੇਰਾ ਪੁੱਤਰ ਕਿ ਕਿਹੜੇ ਰਸਤੇ ਤੁਰਿਆ ਫਿਰਦਾ, ਪਰ ਇਹ ਕਦੇ ਮਨ ਦੇ ਵਿੱਚ ਹੁੰਦਾ ਕਿ ਅ, ਹਾਂ ਮੇਰੇ ਘਰ ਦੇ ਕਹਿੰਦੇ ਆ?
ਮੇਰੀ ਮੰਮੀ ਮੰਮੀ ਹੁਣ 'ਚ ਹੈਗੀ ਹੈ, ਉਹ ਕਹਿੰਦੀ ਹੈ ਮਤਲਬ ਤਬਲਾ ਹੈ, ਉਹ ਸਾਜ਼ ਹੈ, ਵਧੀਆ ਸਾਜ਼ ਹੈ, ਅੱਗੇ ਜਾ ਕੇ ਉਹ ਕੰਮ ਆਉਣਾ ਹੈ, ਪੜ੍ਹਾਈ ਵੀ ਕੰਮ ਆਉਣੀ ਹੈ। ਬਸ ਇਸ ਵਾਸਤੇ ਮੰਮੀ ਨੇ ਕਿਹਾ। ਮੰਮੀ ਮਨਾ ਨਹੀਂ ਕਰਦੀ ਸਰਦਾਰ ਬਣਨ ਨੂੰ, ਉਹ ਬਾਕੀ ਮਨਾ ਕਰਦੇ ਰਿਸ਼ਤੇਦਾਰ।
ਅੱਛਾ, ਤੇ ਜਿਵੇਂ ਘਰ ਦੇ ਵਿੱਚ ਹੁੰਦਾ ਕਿ ਮੰਮਾ ਕਹਿੰਦੇ ਨੇ ਕਿ ਹਾਂ ਸਵੇਰੇ ਉੱਠ ਕੇ ਨਿਤਨੇਮ ਕਰੋ, ਪਾਠ ਕਰੋ, ਇਹ ਹੁੰਦਾ ਕਿ?
ਹੁੰਦਾ ਹੈ ਕਿ ਮੰਮੀ ਵੀ ਕਰਦੇ ਨਾਲ।
ਮੰਮਾ ਵੀ ਕਰਦੇ ਆ। ਘਰ ਦੇ ਵਿੱਚ ਅੰਮ੍ਰਿਤ ਸਾਰੇ ਅੰਮ੍ਰਿਤ ਧਾਰੀ ਹੈ?
ਮੈਂ ਹੀ ਹਾਂ ਇਕੱਲਾ।
ਅੱਛਾ, ਅੰਮ੍ਰਿਤ ਛਕਿਆ ਤੁਸੀਂ, ਠੀਕ ਹੈ। ਘਰ ਦੇ ਵਿੱਚ ਮਤਲਬ ਪਹਿਲੇ ਤੁਸੀਂ ਜੀ ਹੋ ਕਿ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਵਾ?
ਹਾਂਜੀ।
ਤੇ ਪਿਤਾ ਦੇ ਕੇਸ ਹੈਗੇ ਆ?
ਪਿਤਾ ਦੇ ਕੇਸ ਨਾ।
ਅੱਛਾ, ਮਤਲਬ ਕਿ ਸ਼ਿਵਮ ਸਿੰਘ ਤੋਂ ਸ਼ਿਵਮ ਤੋਂ ਸ਼ਿਵਮ ਸਿੰਘ ਦਾ ਰਸਤਾ ਜਿਵੇਂ ਐਵੇਂ ਸੀਗਾ, ਹਨਾ?
ਹਾਂਜੀ।
ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਨ ਸ਼ਿਵਮ ਤੋਂ ਸ਼ਿਵਮ ਸਿੰਘ ਬਣਨ ਵਾਲੇ ਇੱਕ ਸਿੰਘ, ਗੁਰੂ ਦਾ ਸਿੰਘ। ਜਿਵੇਂ ਗੁਰੂ ਸਾਹਿਬ ਦੀ ਇੰਨੀ ਜਿਹਦੇ ਤੇ ਬਖਸ਼ਿਸ਼ ਹੋਵੇ ਉਹੀ ਸਿੰਘ ਬਣ ਸਕਦਾ ਹੈ ਤੇ ਦੂਜਾ ਨਹੀਂ ਬਣ ਸਕਦਾ ਹੈਗਾ। ਹੁਣ ਦਿਓ ਜਸ਼ਨਪ੍ਰੀਤ ਸਿੰਘ ਨੂੰ ਇਜਾਜ਼ਤ, ਧੰਨਵਾਦ।